ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਸ਼ਹੀਦੀ ਦੇ ਜਿਹੜੇ ਬਹੁਤ ਵੱਡੇ ਕਾਰਨ ਸਨ, ਜਹਾਂਗੀਰ ਨੇ ਖੁਦ ਆਪਣੀ ਕਿਤਾਬ ਦੇ ਵਿੱਚ ਤੁਜ਼ਕੇ ਜਹਾਂਗੀਰੀ, ਇਸ ਕਿਤਾਬ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ਼ਹੀਦੀ ਦੇ ਜੋ ਕਾਰਨ ਹਨ, ਜਹਾਂਗੀਰ ਲਿਖਦਾ ਵੀ ਮੈਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਚਾਰ ਤੋਂ ਵੀ ਉਹਨੇ ਸੱਚ ਦਾ ਇੰਨਾ ਪ੍ਰਚਾਰ ਕੀਤਾ, ਸਿੱਖੀ ਦਾ ਇੰਨਾ ਪ੍ਰਚਾਰ ਕੀਤਾ। ਆਪਣੀ ਕਿਤਾਬ ਵਿੱਚ ਲਿਖਦਾ ਵੀ ਮੈਂ ਇਹ ਝੂਠ ਦੀ ਦੁਕਾਨ ਬੰਦ ਕਰਾਉਣਾ ਚਾਹੁੰਦਾ ਸੀ, ਤਾਂ ਕਰਕੇ ਜਿਹੜੇ ਛੋਟੇ-ਛੋਟੇ ਕਾਰਨ ਸੀ ਉਹ ਵੀ ਨਾਲ ਜੋੜਿਆ ਗਿਆ। ਤੇ ਇਹਦਾ ਪੁੱਤਰ ਸੀ ਜਿਹੜਾ ਖੁਸਰੋ, ਖੁਸਰੋ ਜਦੋਂ ਬਾਗੀ ਹੋਇਆ ਜਹਾਂਗੀਰ ਤੋਂ ਤੇ ਇਹਨੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਆਇਆ, ਕਿਉਂਕਿ ਗੁਰੂ ਘਰ ਦਾ ਇੱਕ ਸਿਧਾਂਤ ਹੈ, ਮਰਜ਼ਾਦਾ, ਵੀ ਜੋ ਵੀ ਆਵੇ, ਭਾਵੇਂ ਵੈਰੀ ਹੈ ਭਾਵੇਂ ਕੋਈ ਦੁਸ਼ਮਣ ਹੈ, ਤੇ ਇੱਥੇ ਕਿਸੇ ਨੂੰ ਊਚ ਨੀਚ ਕਰਕੇ ਨਹੀਂ ਸਮਝਿਆ ਜਾਂਦਾ। ਤੇ ਜੋ ਵੀ ਆ ਗਿਆ ਹਰੇਕ ਨੂੰ ਕਹਿੰਦੇ ਪਨਾਹ ਮਿਲਦੀ ਹੈ, ਰਹਿਣ ਵਾਸਤੇ ਜਗ੍ਹਾ ਤੇ ਖਾਣ ਵਾਸਤੇ ਪ੍ਰਸ਼ਾਦਾ ਮਿਲਦਾ ਹੈ। ਤੇ ਕਿਸੇ ਨੇ ਬਗਾਵਤ, ਕਿਸੇ ਨੇ ਆਖਿਆ ਸੀ ਵੀ ਤੇਰਾ ਪੁੱਤਰ ਹੈ ਜਿਹੜਾ, ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਸ ਨੂੰ ਪਨਾਹ ਦਿੱਤੀ ਹੈ। ਤੇ ਜਹਾਂਗੀਰ ਨੇ ਆਖਿਆ ਸੀ ਵੀ ਜੇ ਉਹ ਮੇਰੇ ਪੁੱਤਰ ਨੂੰ ਪਨਾਹ ਦੇਵੇਗਾ ਤੇ ਉਹ ਸਰਕਾਰ ਵੱਲੋਂ ਕਹਿੰਦੇ ਦੋਸ਼ੀ ਮੰਨਿਆ ਜਾਣਾ ਹੈ ਉਸ ਨੂੰ। ਇਹ ਵੀ ਕਾਰਨ ਸੀ ਇੱਕ। ਤੇ ਇੱਕ ਕਾਰਨ ਹੋਰ ਸੀ ਜੋ ਚੰਦੂ ਦੀ ਲੜਕੀ, ਇਹਦਾ ਰਿਸ਼ਤਾ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਦੇ ਨਾਲ ਤੈਅ ਹੋਇਆ ਸੀ। ਤੇ ਚੰਦੂ ਨੇ ਆਪਣੇ ਆਪ ਨੂੰ ਇੱਕ ਚਵਾਰਾ ਦੱਸਿਆ, ਗੁਰੂ ਸਾਹਿਬ ਜੀ ਨੂੰ ਕਹਿੰਦੇ ਆਖਿਆ ਸੀ ਚਵਾਰੇ ਦੀ ਇੱਟ ਮੋਰੀ ਨੂੰ ਲਾ ਦਿੱਤੀ ਤੁਸੀਂ। ਜਦੋਂ ਇਹ ਸੰਗਤਾਂ ਨੂੰ ਪਤਾ ਲੱਗਿਆ, ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਹਿੰਦੇ ਇਸ ਸ਼ਾਦੀ ਤੋਂ, ਇਸ ਵਿਆਹ ਤੋਂ ਮਨਾ ਕਰ ਦਿੱਤਾ। ਮੇਨ ਕਾਰਨ ਸੀ ਜਹਾਂਗੀਰ ਕਹਿੰਦਾ ਮੈਂ ਇਸ ਦੁਕਾਨ ਨੂੰ ਬੰਦ ਕਰਾਉਣਾ ਚਾਹੁੰਦਾ ਸੀ। ਕਾਰਨ ਹੈ ਵੀ ਹੁਣ ਗੁਰੂ ਸਾਹਿਬ ਜੀ ਨੂੰ ਸਿਰ ਕਲਮ ਵੀ ਕੀਤਾ ਜਾ ਸਕਦਾ ਸੀ, ਹੋਰ ਵੀ ਤਰੀਕਿਆਂ ਦੇ ਨਾਲ ਸ਼ਹੀਦ ਕੀਤਾ ਜਾ ਸਕਦਾ ਸੀ। ਕੀ ਕਾਰਨ ਸੀ ਵੀ ਗੁਰੂ ਸਾਹਿਬ ਜੀ ਨੂੰ ਤੱਤੀ ਤਵੀ ਤੇ ਹੀ ਕਿਉਂ ਬਿਠਾਇਆ? ਜਦੋਂ ਇਸ ਇਤਿਹਾਸ ਨੂੰ ਪੜ੍ਹਦੇ ਆ ਤੇ ਬਾਰਾਂ ਸੌ ਬਵੰਜਾ ਦੇ ਵਿੱਚ ਕਹਿੰਦੇ ਚੰਗੇਜ ਖਾਨ ਨੇ ਇੱਕ ਕਾਨੂੰਨ ਬਣਾਇਆ, ਸਿਆਸਤ ਬਾਬਾ ਯਾਸਾ। ਤੇ ਚੰਗੇਜ ਖਾਨ ਦਾ ਧਰਮ ਸੀ ਸ਼ੈਮੀਅਨ। ਸ਼ੈਮੀਅਨ ਲੋਕ ਨੇ ਜਿਹੜੇ ਇਹ ਪ੍ਰੇਤਾਂ ਦੀ, ਬੁੱਤਾਂ ਦੀ ਪੂਜਾ ਕਰਦੇ ਨੇ, ਰੁੱਖਾਂ ਦੀ। ਜਦੋਂ ਵੀ ਕਹਿੰਦੇ ਬਾਰਾਂ ਸੌ ਬਵੰਜਾ ਵਿੱਚ ਇਹ ਕਾਨੂੰਨ ਬਣਿਆ, ਧਾਰਮਿਕ ਪੁਰਸ਼ ਨੂੰ ਜਦੋਂ ਕਹਿੰਦੇ ਕਤਲ ਕਰਨਾ ਹੁੰਦਾ ਸੀ, ਇਸ ਕਾਨੂੰਨ ਦੇ ਵਿੱਚ ਲਿਖਿਆ ਵੀ ਉਸ ਧਾਰਮਿਕ ਪੁਰਸ਼ ਦਾ ਖੂਨ ਕਹਿੰਦੇ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ।
ਉਹਨੂੰ ਦੇਗ 'ਚ ਉਬਾਲ ਦੋ, ਤਵੀ ਤੇ ਬਿਠਾ ਕੇ ਸ਼ਹੀਦ ਕਰ ਦੋ। ਸੋ ਬਾਰਾਂ ਸੌ ਬਵੰਜਾ ਤੋਂ ਇਹ ਕਾਨੂੰਨ ਚੰਗੇਜ਼ ਖਾਨ ਦਾ ਬਣਾਇਆ ਹੋਇਆ। ਚੰਗੇਜ਼ ਖਾਨ ਦਾ ਪੁੱਤਰ ਸੀ ਤੈਮੂਰ ਸ਼ਾਹ, ਤੈਮੂਰ ਸ਼ਾਹ ਦਾ ਸੀ ਬਾਬਰ, ਬਾਬਰ ਦਾ ਸੀ ਅਕਬਰ ਤੇ ਅਕਬਰ ਦਾ ਸੀ ਅੱਗੇ ਜਹਾਂਗੀਰ, ਜਹਾਂਗੀਰ ਦਾ ਸੀ ਖੁਸਰੋ। ਇਹ ਜਿਹੜੀ ਪੀੜ੍ਹੀ ਦਰ ਪੀੜ੍ਹੀ ਇਹ ਚੱਲੀ ਆ ਰਹੀ ਸੀ। ਗੁਰੂ ਸਾਹਿਬ ਜੀ ਨੂੰ ਤਾਂ ਕਰਕੇ ਕਹਿੰਦੇ ਤਵੀ ਤੇ ਬਿਠਾਇਆ ਸੀ, ਉਹ ਕਾਨੂੰਨ ਲਾਗੂ ਕੀਤਾ। ਸਿਆਸਤ ਬਾਬਾ ਯਾਸਾ ਅੱਜ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ ਤਵੀ ਤੇ ਬਿਠਾਇਆ। ਖੁਦ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਤਵੀ ਤੇ ਬੈਠੇ ਨੇ ਤੇ ਜਿੰਨਾ ਖੂਨ ਸੀ ਕਹਿੰਦੇ ਉਹ ਸਾਰਾ ਤਵੀ ਦੇ ਉੱਤੇ ਸੜ ਗਿਆ। ਉਸ ਤੋਂ ਬਾਅਦ ਦੇਗ ਦੇ ਵਿੱਚ ਉਬਾਲਿਆ ਗਿਆ। ਸੀਸ ਤੇ ਕਹਿੰਦੇ ਗਰਮ ਰੇਤ ਪਾਈ ਗਈ ਗੁਰੂ ਅਰਜਨ ਦੇਵ ਸਾਹਿਬ ਜੀ ਦੇ। ਸਾਈਂ ਮੀਆਂ ਮੀਰ ਵਰਗੇ ਫਕੀਰ ਠੰਡੇ ਨਾ ਰਹਿ ਸਕੇ। ਗੁਰੂ ਸਾਹਿਬ ਜੀ ਨੂੰ ਆਖਿਆ, ਮਹਾਰਾਜ ਤੁਸੀਂ ਹੁਕਮ ਕਰੋ, ਇਹ ਲਾਹੌਰ ਦੀ ਕੰਧ ਨਾਲ ਇੱਟ ਖੜਕਾ ਦਈਏ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਫਕੀਰ ਸਾਈਂ, ਇਹ ਪ੍ਰਮਾਤਮਾ ਦਾ ਹੁਕਮ ਹੈ। ਉਸ ਜਗ੍ਹਾ ਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਆਖਿਆ ਸੀ, ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ।